ਜੀ ਕੀ ਅਰਦਾਸ ਹੈ ਜੀ। ਸਰਬੱਤ ਦਾ, ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ। ਸਤਿ ਸ੍ਰੀ ਅਕਾਲ। ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਗਤ ਮਿਤ ਤੁਮੀ ਜਾ।
ਰਾਮਦਾਸ ਗੁਰ।
ਜੀ, ਡੀਸੀ ਦਫਤਰ EMPLOYEES ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਹੈਗਾ ਇੱਕ ਨਵੇਂ ਸਾਲ ਦੀ ਸ਼ੁਰੂਆਤ ਕਰਨ ਵਾਸਤੇ ਮਾਘੀ ਦੇ ਮੌਕੇ ਤੇ ਅੱਜ ਇੱਕ ਇਹ ਪਾਠ ਰੱਖਿਆ ਗਿਆ ਹੈ, ਜਿਹਦੇ ਸੰਦਰਭ ਵਿੱਚ ਸਮੂਹ ਜਿਹੜੇ ਹੈਗੇ ਡੀਸੀ ਆਫਿਸ ਦਾ ਸਟਾਫ, ਐਸਡੀਐਮ ਆਫਿਸ ਦੇ ਸਟਾਫ ਤੇ ਆਪਣੇ ਸਬ ਰਜਿਸਟਰਾਰ ਆਫਿਸ ਦੇ ਸਟਾਫ ਅੱਜ ਮੌਕੇ ਤੇ ਆਏ। ਰੱਬ ਦੇ ਮੋਹਰੇ ਇੱਕੋ ਹੀ ਅਰਦਾਸ ਹੈ ਕਿ ਸਾਰਿਆਂ ਨੂੰ ਚੰਗੀ ਸਿਹਤ ਬਖਸ਼ਣ, ਸਾਰੇ ਦੇ ਪਰਿਵਾਰ ਨੂੰ ਚੰਗੀ ਸਿਹਤ ਬਖਸ਼ਣ ਤੇ ਸਾਨੂੰ ਇੰਨੀ ਤਾਕਤ ਦੇਣ ਕਿ ਸਾਡੀ ਕਲਮ ਤੋਂ ਕਦੇ ਕਿਸੇ ਦੇ ਨਾਲ ਗਲਤ ਨਾ ਹੋਵੇ ਤੇ ਅਸੀਂ ਸਿਰਫ ਨਿਆਂ ਕਰੀਏ। Thank you.
ਮੈਂ ਵਿਕਾਸ ਕੁਮਾਰ, ਪ੍ਰਧਾਨ, ਡੀਸੀ ਦਫ਼ਤਰ EMPLOYEE union ludhiana।
ਜੀ। ਜੀ ਸਰ, ਜਿਹੜਾ ਅੱਜ ਆਪ ਪਾਠ ਕਰਾਇਆ ਗਿਆ।
ਜਿਹੜਾ ਅੱਜ ਮਕਰ ਸੰਕ੍ਰਾਂਤੀ ਦੇ ਸ਼ੁਭ ਦਿਹਾੜੇ ਤੇ ਅਸੀਂ ਇਹ 42ਵੀਂ ਜਿਹੜਾ ਸਾਡੇ ਵੱਲੋਂ ਜਿਹੜਾ ਇਹ ਪਾਠ ਰਖਾਇਆ ਗਿਆ ਸੁਖਮਨੀ ਸਾਹਿਬ ਜੀ ਦਾ, ਤੇ ਇੱਥੇ ਸਾਧ ਸੰਗਤ ਹਰ ਸਾਲ ਦੀ ਤਰ੍ਹਾਂ ਅਸੀਂ ਲੰਗਰ, ਚਾਹ, ਪਕੌੜੇ ਵਗੈਰਾ ਸਾਰਿਆਂ ਦੀ ਆਪਣੀ ਮਹਾਰਾਜ ਦੀ ਹਜ਼ੂਰੀ ਵਿੱਚ ਲਗਾਉਂਦੇ ਹਾਂ।
ਜੀ।
ਉਹਨਾਂ ਦੀ ਅਪਾਰ ਕਿਰਪਾ ਨਾਲ ਅਸੀਂ ਜਿਹੜੇ ਇਹ ਪਾਠ ਦੁਨੀਆ ਨੂੰ ਅਤੇ ਸਾਡੇ ਜਿਹੜੇ ਸਾਰੇ ਜਿੰਨੇ ਡੀਸੀ ਦਫ਼ਤਰ ਦੇ EMPLOYEE union ਪਰਿਵਾਰ ਆ, ਸਾਰਿਆਂ ਨੂੰ ਬਲ ਬਖਸ਼ੀ ਵਾਸਤੇ ਲਗਾਉਂਦੇ ਹਾਂ ਤੇ ਸੁੱਖ ਸ਼ਾਂਤੀ ਵਾਸਤੇ ਕਰਾਉਂਦੇ ਹਾਂ।
ਡੀਸੀ ਸਾਹਿਬ ਮੁੱਖ ਤੌਰ ਤੇ ਹੈਗੇ, ਡੀਸੀ ਦਫ਼ਤਰ ਡੀਸੀ ਸਾਹਿਬ ਮੁੱਖ ਤੌਰ ਤੇ ਹੈਗੇ ਆ।
ਹਾਂਜੀ, ਡੀਸੀ ਸਾਹਿਬ ਸਾਡੇ ਜਿਹੜੇ ਮੁੱਖ ਤੌਰ 'ਤੇ ਮਹਿਮਾਨ ਹੈ ਜੀ।
ਜੀ।
ਇਹ ਹਰ ਸਾਲ ਦੀ ਤਰ੍ਹਾਂ ਆਪਣੀ ਹਾਜ਼ਰੀ ਲਵਾਉਂਦੇ ਆ। ਵੀ ਡੀਸੀ ਸਾਹਿਬ ਵੀ ਸਾਡੇ ਇੱਕ ਹੈੱਡ ਆਫ ਜਿਵੇਂ ਘਰ 'ਚ ਇੱਕ ਪਿਓ ਹੁੰਦਾ ਆ, ਉਵੇਂ ਡੀਸੀ ਸਾਹਿਬ ਵੀ ਸਾਡੇ ਡੀਸੀ EMPLOYEE union ਦੇ ਇੱਕ ਹੈੱਡ ਆ ਜੀ, ਜਿਹੜੇ ਉਹਨਾਂ ਦਾ ਹੀ ਇਹ ਰਹਿਨੁਮਾਈ 'ਚ ਹੀ ਸਾਰਾ ਕੁਝ ਜਿਹੜਾ ਅਸੀਂ ਕਰਾਇਆ ਜਾ ਰਿਹਾ।
ਤੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਆ ਇਸ ਮੌਕੇ ਜਿਹੜਾ?
ਲੋਕਾਂ ਨੂੰ ਇਹੀ ਕਹਿੰਦੇ ਆ ਵੀ ਅਸੀਂ ਤਾਂ ਜਿੰਨੀ ਵੀ ਇਸ ਸਾਲ ਤੋਂ ਸ਼ੁਰੂ ਅੱਜ ਨਵੀਂ ਸ਼ੁਰੂਆਤ ਕਰਦੇ ਹਾਂ, ਜਿਹੜੇ ਲੋਕਾਂ ਦੇ ਅਸੀਂ ਵੱਧ ਚੜ੍ਹ ਕੇ ਕੰਮ ਕਰਨ ਨੂੰ ਅਸੀਂ ਤਤਪਰ ਰਹਿੰਦੇ ਹਾਂ ਤੇ ਹਰ ਟਾਈਮ ਲੋਕਾਂ ਦੀ ਸੇਵਾ 'ਚ ਹਾਜ਼ਰ ਹਾਂ।
ADC ਸਾਹਿਬ, ਐਸਡੀਐਮ ਸਾਹਿਬ ਤੇ ਸੀਯੂਟੀ ਮੈਡਮ, ਡੀਸੀ ਆਫਿਸ ਦੇ ਸਾਰੇ ਕਰਮਚਾਰੀ, ਤਹਿਸੀਲ ਦੇ ਕਰਮਚਾਰੀ ਤੇ ਹੋਰ ਜਿਹੜੇ ਵੀ ਸਰਕਾਰੀ ਮੁਲਾਜ਼ਮ ਤੇ ਸੰਗਤ ਇੱਥੇ ਆਈ ਹੈ। ਅੱਜ ਇੱਕ ਤਰੀਕੇ ਨਾਲ ਨਵੇਂ ਸਾਲ ਦੀ ਆਪਾਂ ਸ਼ੁਰੂਆਤ ਕਰਨ ਜਾ ਰਹੇ ਹਾਂ। ਇਹਦੇ ਵਿੱਚ ਇੱਕੋ ਹੀ ਕਾਮਨਾ ਹੈ ਰੱਬ ਦੇ ਅੱਗੇ, ਇੱਕੋ ਹੀ ਅਰਦਾਸ ਹੈ, ਸਾਰੇ ਬੰਦਿਆਂ ਨੂੰ, ਸਾਰਿਆਂ ਦੇ ਪਰਿਵਾਰਾਂ ਨੂੰ ਚੰਗੀ ਸਿਹਤ ਬਖਸ਼ਣ ਤੇ ਨਾਲ ਹੀ ਸਾਨੂੰ ਹਿੰਮਤ ਦੇਣ ਕਿ ਅਸੀਂ ਹੋਰ ਵੀ ਚੰਗਾ ਕੰਮ ਕਰੀਏ ਤੇ ਸਾਡੀ ਜਿਹੜੀ ਕਲਮ ਹੈ ਉਹਦੇ ਨਾਲ ਸਿਰਫ ਇਨਸਾਫ ਹੋਵੇ ਤੇ ਨਾ ਇਨਸਾਫੀ ਕਿਸੇ ਨਾਲ ਹੋਵੇ। ਇਸ ਤੋਂ ਜ਼ਿਆਦਾ ਮੈਂ ਕੁਝ ਨਹੀਂ ਕਹਾਂਗਾ। ਸਾਰਿਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ। Thank you.